Welcome ਤੁਹਾਡਾ ਸਾਡੇ ਬਲੌਗ ਦੇ ਵਿੱਚ।
ਆ ਵੀਰ ਜੀ, ਨਵਾਂ ਫੈਨ ਮਿਲਿਆ ਸਾਨੂੰ ਸਾਡਾ ਸਬਸਕ੍ਰਾਈਬਰ।
ਚੱਲਦੇ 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 ਮੇਲੇ 'ਚ ਸਾਨੂੰ ਸਾਡਾ ਸਬਸਕ੍ਰਾਈਬ ਮਿਲਿਆ।
ਸਤਿ ਸ਼੍ਰੀ ਅਕਾਲ ਭਾਈ। ਭਾਈ, ਤੁਹਾਡੇ ਵਲੌਗ ਬੜੇ।
Welcome ਤੁਹਾਡਾ ਸਾਡੇ ਬਲੌਗ ਦੇ ਵਿੱਚ। ਚੱਲਦੇ ਮੇਲੇ ਦੇ ਵਿੱਚ ਸਾਨੂੰ ਸਬਸਕ੍ਰਾਈਬ ਮਿਲੇ ਸਾਡੇ ਲੰਮੀਆਂ ਮੁੱਛਾਂ ਵਾਲੇ
ਭਾਈ ਤੇਲ ਲਾਇਆ ਵੀਰ। ਭਾਈ ਮੈਂ ਉਹ ਸਾਲਿਆ ਤੇ ਮੂੰਹ ਜੀ।
ਸਬਸਕ੍ਰਾਈਬ ਸਾਡੇ ਨਾਲ ਨਾਲ ਹੀ ਘੁੰਮਣਗੇ।
ਹਾਂਜੀ ਭਾਜੀ।
ਹੁਣ ਅਸੀਂ ਆਏ ਆ ਇੱਥੇ ਨਿਊਟਲ ਲੈਣ।
ਸਾਡਾ ਕਾਸ਼ਦੀਪ ਕਹਿੰਦਾ ਨੂਟਲਾਂ ਦਾ ਲੰਗਰ ਲਾਉਣਾ ਵਾ ਤੇ ਅਸੀਂ ਹੁਣ ਸਵੇਰੇ ਨੂਟਲਾਂ ਦਾ ਲੰਗਰ ਲਾਉਣਾ ਵਾ, ਤੇ ਜੇ ਕਿਸੇ ਨੇ ਵੀ ਖਾਣਾ ਵਾ ਤੇ ਸਟੇਸ਼ਨ ਦੇ ਕੋਲ ਆ ਕੇ
ਕਹਿ ਦਿਓ ਆਕਾਸ਼ਦੀਪ ਨੇ ਖਾਦੇ ਨਿਊਟਲ।
ਹਾਂ, ਤੇ ਬਾਕੀ ਵੀਰ ਨੂੰ ਸਪੋਰਟ ਕਰੋ, ਵੀਰ ਬਹੁਤ ਹੀ ਮਿਹਨਤ ਕਰਦਾ ਵਾ। ਚਾਹੇ ਥੋੜਾ ਜਿਹਾ ਕੈਮਰਾ ਅੱਗੇ ਲਿਆਓ ਤੇ ਤੁਸੀਂ ਦੇਖ ਸਕਦੇ ਜੋ ਕਿੰਨੇ ਪੀਪਲਸ ਪੀਪਲਸ ਮਤਲਬ
ਦੇਖੋ ਕਿੱਦਾਂ ਲੈਣ। So many people are there.
so Many peoples are ਬੱਤਾ ਬੱਤਾ ਵਾਹਿਗੁਰੂ ਬੱਤਾ। ਓਹੋ, ਮੰਨੀ ਵੱਲੋਂ ਮੰਨੀ ਵੱਲੋਂ ਪਤਾ
ਚੱਲਦੇ ਮੇਲੇ 'ਚ ਵੇਖੋ ਸਬਸਕ੍ਰਾਈਬ ਪਿਆਰ ਹੀ ਬੜਾ ਕਰਦੇ ਆ।
ਸਾਡੇ ਸਾਡੇ ਸਬਸਕ੍ਰਾਈਬਰ ਸਾਡੇ ਵਾਸਤੇ ਉਹਦੇ ਮੂੰਹ ਤੇ ਕੋਲਡ ਡਰਿੰਕ ਪਾਤੀ।
ਕੋਲਡ ਡਰਿੰਕ ਲੈ ਕੇ ਆਏ।
ਇੱਧਰ ਇੱਧਰ ਕਰ, ਇੱਧਰ ਕਰ, ਇੱਧਰ ਕਰ, ਇੱਧਰ ਕਰ। ਮਾਊਂਟੇਨ ਡਿਊ ਥੋੜਾ ਸਾ ਪਾਸ ਮੇ ਕਰੋ। ਸਾਡਾ ਆਕਾਸ਼ਦੀਪ ਬੜਾ ਚਲਾਕ ਹੈ।
ਵੀਰ ਜੀ ਹੁਣੀ ਆਏ ਸੀ, ਵੀਰ ਜੀ ਹੁਣਾਂ ਪੱਤਾ ਪਿਆ ਸਾਨੂੰ ਖੱਟੇ ਰੰਗ ਦਾ।
ਇੱਧਰ ਕਰ, ਇੱਧਰ ਕਰ, ਇੱਧਰ ਕਰ। ਤੇ ਅੱਜ ਸਾਨੂੰ ਸਾਡੇ ਫਰੈਂਡਸ ਮਿਲ ਹੁਣ ਬੋਲ, ਹੁਣ ਬੋਲ, ਹੁਣ ਬੋਲ, ਹੁਣ ਬੋਲ, ਉਹ ਬੋਲ।
ਬੜੀ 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 ਇੱਕ ਮਿੰਟ ਫੜ।
ਅੱਜ ਸਾਨੂੰ ਸਾਡੇ ਫਰੈਂਡਸ ਮਿਲ ਗਏ ਆ ਤੇ ਕੁੱਟ ਕੁੱਟ ਹੋ ਗਈ ਆ। ਆ ਵੀ ਫਰੈਂਡਸ ਆ ਜਾਓ ਵਿੱਚ ਤੁਸੀਂ।
ਆ ਕੁਝ ਫਰੈਂਡ ਸਾਡੇ ਆ ਵਾ,
ਕੁਝ ਫੈਨ ਸਾਡੇ।
Hi guys, how are you? कैसे हो आप सब लोग?
ਲੱਤ ਖਾ ਲੱਤ।
आज हम गुरुद्वारों में मत्था टेकने जा रहे हैं। हमारे साथ ऐड ऑन रहना, आपको हम सारा कुछ दिखाएंगे।
ਗਾਇਸ, ਅੱਜ ਸਾਡੇ ਫਰੈਂਡਸ ਆਏ ਹੋਏ ਸੀ ਤੇ ਕੁੱਟ ਕੁੱਟ ਲੱਗ ਗਈ ਆ।
Cold drink.
Cold drink, Mountain Dew ਡਰਕਰੋ।
Finally guys, हमने नूडल्स ले लिए हैं। सुबह हमने नूडल्स का लंगर लगाना है।
ਓਏ ਹੈਲ ਲਈ ਹੈਲ।
ਸਾਡਾ ਕਾਸ਼ਦੀਪ ਕਹਿੰਦਾ ਨੂਡਲ ਹੀ ਖਾਣੇ ਆ।
हमारा अड़तालीस साल पुराना लंगर।
ਉਹ ਸਾਡਾ ਆਕਾਸ਼ਦੀਪ ਆ ਗਿਆ, ਨਿਊਟਲ ਖਾਣੇ ਆਂਦਾ ਹੈ। ਮਿੱਤਰੋ ਕਿੰਨੀ ਸੰਗਤ ਆ, ਭੌਂਕ ਤੁਮੀ।
ਲਓ ਵੀ ਮਿੱਤਰੋ, ਅੱਜ ਹੈਗੀ ਆ ਅੱਠਵੀਂ ਹੋਲੀ।
ਆਹੋ,
ਅੱਠਵੀਂ ਹੋਲੀ ਹੈਗੀ ਆ ਤੇ ਵੇਖੋ ਸੰਗਤ ਦੇ ਕਰੋ ਦਰਸ਼ਨ। ਥਾਂ ਰੱਖਣ ਨੂੰ ਪੈਰ ਨਹੀਂ ਹੈਗਾ, ਪਰ ਆਪਾਂ ਤਾਂ ਵੀ ਪੈਰ ਰੱਖ ਲਿਆ ਏ। ਠੀਕ ਆ, ਆਪਾਂ ਤਾਂ ਆਪਾਂ ਤਾਂ ਵੀ ਪੈਰ ਰੱਖ ਲਿਆ ਏ।
ਕਿੰਨੀ ਜਗ੍ਹਾ ਮਾਮਾ, ਜਿੱਥੇ ਮਰਜੀ ਪੈਰ ਰੱਖੀ ਜਾ।
ਤੇ ਤੁਸੀਂ ਵੀ ਮੇਲੇ 'ਚ ਆਓ ਤੇ ਰੌਣਕਾਂ ਵਧਾਓ। ਗੁਰੂ ਵੇਖੋ,
ਵੇਖੋ ਕੈਮੀਕਲ ਵਾਲੇ ਜੂਸ ਤੇ
ਇੱਥੇ ਤਰ੍ਹਾਂ ਤਰ੍ਹਾਂ ਦੀਆਂ ਦੁਕਾਨਾਂ ਲੱਗੀਆਂ।
ਉਹ ਖੜਨਾ ਹੀ ਆਪਾਂ ਟੈਡੀ ਬੀਅਰ ਜਾ।
ਵੇਖੋ, ਵੇਖੋ, ਮਾਹੌਲ ਚਾਲ, ਜਰਾਬਾਂ ਜੋ ਲੈਣਾ, ਅੰਡਰਵੇਅਰਾਂ, ਸਾਰਾ ਕੁਛ। ਥੋੜਾ ਜਿਹਾ ਬਲੌਗਰ ਸਾਹਿਬ, ਥੋੜਾ ਜਿਹਾ ਮੋਬਾਈਲ ਤਾਂ ਚੁੱਕੋ।
ਭਾਜੀ ਹੁਣ ਕੋਠੇ ਚੜ੍ਹਦੇ ਮੈਂ ਗਏ ਤੇ ਖੜੌਂਚੇ ਵੀ ਮਿਲਦੇ ਇਥੋਂ।
ਲਓ ਮਿੱਤਰੋ, ਆ ਪੂਤੀਆਂ ਚੈੱਕ ਕਰੋ ਕਿੱਦਾਂ ਦੀਆਂ ਆ। ਔਰੇਂਜ ਕਲਰ ਦੀ ਪੂਤੀ ਬਹੁਤ ਵਧੀਆ ਲੱਗੀ ਮੈਨੂੰ, ਕਿਉਂਕਿ ਮੇਰਾ ਰੰਗ ਔਰ ਫੇਵਰਟ ਔਰੇਂਜ ਕਲਰ ਹੈ। ਓ ਜੋੜੀ ਬਹੁਤ ਵਧੀਆ ਪੂਤੀ ਆ ਵਾਲੀ।
ਆ ਭਾਜੀ,
ਓਏ ਵਨਸ ਮੋਰ, ਵਨਸ ਮੋਰ। ਉਹ ਇੱਧਰ ਭਾਵਾਂਗਾ।
ਹਾਈ ਹਾ ਹਾਈ, ਇਹਨਾਂ ਨੇ ਮੇਰੇ ਸੱਟ ਲਵਾਤੀ ਹੋਣ ਲੱਗੇ ਮੇਰੇ because of jealous factor.
ਉਹ ਜਿਹੜੀ ਕਾਰ ਹੀ ਟੋਟਲਿਸਟ ਹੋ ਗਈ ਪਿੱਛੋਂ ਸਾਰੀ।
ਤੁਹਾਨੂੰ ਪਤਾ ਆਪਾਂ ਜਿਹੜੀ ਚੀਜ਼ ਟੋਟਲ ਲਾਸਟ ਹੀ ਕੀਤੀ ਆ ਅਜੇ ਤੱਕ, ਟੋਟਲ ਲਾਸਟ ਹੀ ਕੀਤੀ ਆ।
ਅੱਜ ਤੱਕ ਜਿਹੜੀ ਕੀਤੀ ਆ ਨਾ ਭੰਨ ਨੰਦੀ ਬਣੀ ਆ।
ਕੋਈ ਨਿੱਕਾ ਮੋਟਾ ਐਕਸੀਡੈਂਟ ਥੋੜਾ
ਤੇ ਉਹ
ਆਹ ਵੇਖੋ ਹੁਣ ਆਹ ਟੋਟਲ ਲੋਸ ਕੀਤਾ ਹੋਇਆ, ਉਹ ਵੇਖੋ, ਆਹ ਵੇਖੋ, ਉਹ ਇੱਧਰ ਤੇ ਵੇਖ ਟੋਟਲ ਲਾਸਟ।
ਕਰੀਦਾ ਆਪਾਂ। ਆ ਭਾਈ ਆ ਵੇਖੋ, ਤੁਹਾਨੂੰ ਆਪਣੀ ਮੈਂ ਆਪਣਾ
ਆਹ ਵੇਖੋ, ਆਹ ਟੋਟਲ ਲੋਸ ਕਰਤਾ ਡੱਬਾ।
ਭਾਜੀ ਸਵੇਰੇ ਨੂਡਲਸ ਬਣਾਉਣੇ ਆ, ਆਪਾਂ ਆ ਜਿਓ ਜਿਹਨੇ ਜਿਹਨੇ ਖਾਣੇ ਆ। ਆ ਮੇਰੀ ਟੀਮ ਮੇਰੇ ਨਾਲ,
ਮੇਰੇ ਨਾਲ ਮੇਰੀ ਟੀਮ ਸਾਰੀ।
ਜੈ ਜੈਕਾਰ ਕਰਾ ਦਾਂਗੇ। ਵਲੋਗ ਤੁਹਾਨੂੰ ਮੈਂ ਪੂਰੀ ਤੁੱਕੀ ਮੇਲ ਕੇ ਰੱਖਣੀ ਆ, ਟੈਨਸ਼ਨ ਨਹੀਂ ਲੈਣੀ ਕਿਸੇ ਨੇ।
ਆ ਮਿੱਤਰੋ ਚੈੱਕ ਕਰੋ, ਸੰਗਤ ਕਾਫੀ ਆ ਰਹੀ ਹੈ, ਕੋਈ ਜਾ ਰਹੀ ਹੈ। ਵੇਖੋ ਮਿੱਤਰੋ, ਚੈੱਕ ਕਰੋ ਇੱਧਰ।
ਰੇਲਵੇ ਸਟੇਸ਼ਨ ਇੱਥੇ ਆਪਣਾ ਲੰਗਰ ਆ, ਪੰਤਾਲੀ ਇਅਰਸ ਓਲਡ ਲੰਗਰ ਲੱਗਦਾ ਜੀ ਆਪਣਾ ਇੱਥੇ, ਅੜਤਾਲੀ ਸਾਲ ਪੁਰਾਣਾ। ਆ ਆਪਾਂ ਸਮਾਨ ਲੈ ਕੇ ਜਾ ਰਹੇ ਹਾਂ।
ਉੱਥੇ
ਤੁਹਾਨੂੰ ਸਰਪ੍ਰਾਈਜ਼ ਦੇਣਾ ਸਵੇਰੇ, ਆਪਾਂ ਵਧੀਆ ਚੀਜ਼ ਬਣਾਉਣੀ ਆ। ਉਹ ਜਿਹਾ ਤੈਨੂੰ ਪਤਾ ਹੈ।
ਲਓ ਮਿੱਤਰੋ,
ਸਲੀਪਰ ਟੁੱਟ ਗਏ ਕਿ ਕੱਲ ਅੱਜ ਹੀ ਸਲੀਪਰ ਦੇ
ਸਲੀਪਰ ਲੈ ਰਹੇ ਮੈਂ, ਸਲੀਪਰ ਤੋੜ ਕੇ ਦੇਣਾ ਹੈ। ਪਾਣੀ ਕਿਦਾਂ ਤੁਰਦੇ ਆਏ।
ਤੇ ਹਾਏ, ਪਤਾ ਨਹੀਂ ਕਿਹਦੀ ਨਜ਼ਰ ਲੱਗ ਗਈ,
ਹਾਏ, ਨਵੀਂ ਨਵੀਂ ਬ੍ਰੈਂਡ ਨਿਊ ਚੀਜ਼ ਟੁੱਟ ਗਈ ਸਾਡੀ ਤੇ।
ਨੁਕਸਾਨ ਤੇ ਨੁਕਸਾਨ ਹੀ ਹੋਈ ਜਾ ਰਹੇ।
ਆਜਾ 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 ਆਜਾ।
ਰੁਪਈਏ ਸੌ ਦਾ ਨੁਕਸਾਨ ਹੋ ਗਿਆ।
ਮਿੱਤਰੋ, ਆ ਤੈਨੂੰ ਜਦੋਂ ਜਿੱਦਣ ਆਏ ਸੀ ਆਪਾਂ, ਤੈਨੂੰ ਵਿਖਾਇਆ ਸੀ ਨਾ, ਆਪਾਂ ਇੱਥੇ ਲੰਗਰ ਲਾਉਣਾ ਸੀ ਤੇ ਇੱਥੇ ਮੁੜ ਕੇ ਨਾ ਪਰਮਿਸ਼ਨ ਦਿੱਤੀ ਰੇਲਵੇ ਸਟੇਸ਼ਨ ਵਾਲਿਆਂ ਨੇ, ਤੇ ਮੁੜ ਕੇ ਉਹ ਲਾਉਣਾ ਪਿਆ ਲੰਗਰ। ਤੁਹਾਨੂੰ ਵਿਖਾਉਣਾ ਪਰ ਤੁਹਾਨੂੰ ਪਤਾ ਹੀ ਆ। ਆਹ ਲੱਗੀਆਂ ਮਿੱਤਰੋ ਆਪਣੀਆਂ ਗੱਡੀਆਂ ਸਾਰੀਆਂ। ਚਲੋ ਚੱਲੀਏ। ਉਹ ਰੇਲ ਵੀ ਆਈ ਪੰਜਾਬ ਦਾ ਕਿ ਨਹੀਂ, ਉਦਾਂ ਹੀ ਆ। ਲਓ ਮਿੱਤਰੋ, ਉਦਾਂ ਅਸੀਂ ਇੱਥੇ ਲੰਗਰ ਲਾਉਣਾ ਸੀ ਤੇ ਇੱਥੇ ਲੰਗਰ ਚੱਲਦਾ ਨਹੀਂ ਸੀ ਆਪਣਾ, ਫੇਰ ਅਸੀਂ ਤਾਂ ਉੱਧਰ ਆ ਗਏ। ਲਓ ਮਿੱਤਰੋ, ਸਟੇਸ਼ਨ ਤੇ ਆ ਗਏ ਹੁਣ ਅਸੀਂ। ਵੇਖੋ ਇੱਧਰ
ਭਰਾ ਕਰ ਲੋ ਸੇਵਾ।
ਕਰੋ ਚੈੱਕ ਇੱਧਰ। ਆਡੇ ਸੇਵਾ ਆਡੇ ਸੇਵਾਦਾਰ ਵੇਖੋ ਕਿੱਥੇ ਆਏ ਆ। ਵੇਖੋ ਮਿੱਤਰੋ ਇੱਧਰ, ਨਿੱਕੇ ਨੇ ਅਸੀਂ ਆਉਂਦੇ ਨੇ ਇੱਥੇ ਤੇ ਸਾਡੇ ਘਰ ਦੇ ਡੱਕਦੇ ਹੁੰਦੇ ਸੀ। ਵੇਖੋ ਇੱਧਰ ਗੁਰਦੁਆਰਾ ਸਾਹਿਬ। ਉਹ ਸਵੇਰੇ ਆਪਾਂ ਮੱਥਾ ਟੇਕਣ ਜਾਣਾ ਗੁਰਦੁਆਰੇ ਵਾਲੇ।
ਉਹ ਵੀ ਮਿੱਤਰੋ, ਪਹੁੰਚ ਚੁੱਕੇ ਆਪਾਂ ਫੇਰ ਆਪਣੇ ਲੰਗਰ ਦੇ ਵਿੱਚ।
ਉਹ ਕੁੰਦੀ ਨਹੀਂ, ਇਧਰ ਐਨੂੰ ਕਰੀ ਮਾੜਾ ਜਿਹਾ।
Six four two three.
Hello, ਕੁੰਦੀ ਨਹੀਂ ਆ।
This is a milkman. Oh, milkman ਸੱਚ।
ਆ ਆਪਣੀ ਰਾਣੋ,
ਆਪਣੀ ਨਾਣੇ ਆਪਾਂ ਪੂਤਾ ਲਿਆ ਰੇ ਵਾ, ਆਪਾਂ ਪੂਤਾ ਲਿਆ ਰੇ ਵਾਸਤੇ।
ਆ ਆਪਣੀ ਕਾਲੇ ਬੂਥੀ ਵਾਲੀ
ਚੈੱਕ ਕਰੋ ਇਧਰ ਆ ਆ ਟੈਡੀ ਬੀਅਰ
ਟੈਡੀ ਬੀਅਰ ਕਿਆ, ਟੈਡੀ ਬੀਅਰ। ਆ ਆ ਆਪਣੀ ਕਾਲੇ ਬੂਥੀ ਵਾਲੀ ਗੱਡੀ ਆ।
ਬਲੈਕ ਸ਼ੋ ਇਹਦੀ ਆਪਾਂ ਟੇਪ ਟੂਬ ਬਦਲਤੀ ਸੀ।
ਆ ਮੇਰੀ ਗੱਡੀ ਆ green show, because green is my favourite colour.
ਸਾਡੇ ਸਬਸਕ੍ਰਾਈਬ ਭਾਜੀ ਆਏ ਸਾਡੇ ਲੰਗਰ 'ਚ, ਕੀ ਛਕਣਾ ਚਾਹੋਗੇ?
ਕੱਲ ਸਾਨੂੰ ਇੱਕ ਦੁਕਾਨ ਵਾਲਾ ਔਖਾ ਬੋਲਾ।
ਸਬਸਕ੍ਰਾਈਬ ਭਾਜੀ ਆਏ, ਸਾਡੇ ਸਬਸਕ੍ਰਾਈਬ ਭਾਜੀ ਉੱਠ ਕੇ ਭੱਜ ਗਏ।
ਇਹਨਾਂ ਦੋ ਲੱਤਾਂ, ਦੋ ਠੁੱਡ, ਦੋ ਡੰਡੇ ਖਵਾਉਣੇ ਆ।
ਸਬਸਕ੍ਰਾਈਬ ਭਾਜੀ ਆ ਜਾਓ ਭਾਜੀ, ਮੂੰਹ ਤੇ ਲਗਾਇਆ ਰੇਪ ਭਾਜੀ।
ਇਹਨਾਂ ਦਾ ਨਾਮ ਹੈਗਾ ਅਰਮਾਨ ਸਿੰਘ ਭਕਾਨਾ।
ਭਾਜੀ ਯਾਰ ਤੁਸੀਂ, ਭਾਜੀ ਯਾਰ ਤੁਸੀਂ ਸਬਸਕ੍ਰਾਈਬ ਸੀ ਸਾਡੇ। ਲਓ ਵੀ ਮਿੱਤਰੋ, ਸੇਵਾ ਡੇ ਕਰਨ ਸਾਰੇ ਬੱਚੇ ਆਪਣੇ।
ਪ੍ਰਸ਼ਾਦੇ ਵਾਹਿਗੁਰੂ, ਕੜੀ ਚੌਲ ਜਰਦਾ ਵਾਹਿਗੁਰੂ ਆਜੋ।
ਓਏ ਕੜੀ ਚੌਲ ਲੱਡੂ ਬਣਾ ਕੇ ਖਾਵਾਂਗੇ ਅੱਜ ਤੇ। ਲਓ ਮਿੱਤਰੋ, ਕੜੀ ਚੌਲ ਦਾ ਲੰਗਰ ਲੱਗ ਗਿਆ ਜੇ, ਅੱਜ ਖਾਵਾਂਗੇ ਲੱਡੂ ਬਣਾ ਕੇ। ਮੇਲੇ ਜਾਣ ਕੇ ਕਿੰਨਾ ਦਾ ਫੀਲ ਹੋ ਰਿਹਾ ਏ?
ਇਹ ਮੇਲੇ 'ਚ ਥੋੜੀ ਰਿਹਾ ਵਾ।
ਆ ਤੇਰਾ ਚਾਂਪਾਂ ਖਾਣ ਡਿਆ ਸੀ ਤੇ ਤੂੰ ਉੱਥੇ ਦਾਲ ਖਾ।
ਮੈਂ ਖਵਾ ਦੂੰ ਚਾਂਪਾਂ, ਕੋਈ ਨਹੀਂ ਮੇਰੇ ਪੁੱਤ ਨੂੰ, ਮੇਰਾ ਪੁੱਤ ਨੂੰ ਮੈਂ ਖਵਾਉਂਗਾ। ਆ ਚਾਂਪਾਂ ਖਵਾ ਕੇ ਲਈਏ ਇਹਨੂੰ।
ਭਰਾ ਦਾ ਚਾਂਪਾਂ ਖਾਣ ਡਿਆ ਈ।
ਮਨ ਓਏ ਆ ਚਾਂਪਾਂ ਖਵਾ ਕੇ ਲਈਏ ਇਹਨੂੰ।
ਮੈਨੂੰ ਵੀ ਖਵਾ ਦਿਓ।
ਚਲਾ ਖਾਣੀਆਂ, ਚਲਾ
ਆ ਮੈਂ ਬਾਜ ਦਸ ਰੁਪਏ ਦੀ ਸਿਲਾਈ ਲਈ ਵਾਲ
ਦਸ ਰੁਪਏ ਦੀ ਸਲਾਈ, ਵਾਲ ਬਹੁਤ ਵਧੀਆ ਅੰਦਰ ਹੁੰਦੇ ਹੈਗਾ।
ਦਸ ਰੁਪਏ ਦੀ।
ਇਹਨੂੰ ਚਾਂਪਾਂ ਖਵਾ ਕੇ ਲਿਆਉਣੀ ਆ ਆਪਾਂ।
ਤੈਨੂੰ ਚਾਂਪਾਂ ਖਵਾ ਲਿਆਵਾਂਗੇ ਪਰ ਤੂੰ
ਚਾਪਾਂ ਕਿਹੜੀਆਂ ਖਾਣੀਆਂ? ਮਲਾਈ ਚਾਪ, ਰੋਸਟਰ, ਹੋਰ ਕਿਹੜੀ ਹੁੰਦੀ? ਰੋਸਟ, ਮਲਾਈ ਚਾਪ,
ਨਹੀਂ ਨਹੀਂ, ਇਹਨੂੰ ਇਹਨੂੰ ਆਪਾਂ ਖਵਾਉਣੀ, ਮੇਰੀ
ਰੋਇਟਰ।
ਚਾਪ।
ਗੱਲ ਸੁਣ, ਇਹਨੂੰ ਖਵਾਉਣੀ ਮਲਾਈ ਚਾਂਪ ਵਿਦ ਗ੍ਰੀਨ ਚਟਨੀ ਕੇ ਸਾਥ।
ਓਨੀਅਨ ਓਕੇ
ਉਹ ਸਵੇਰੇ ਨਿਊਟਲ ਲੱਗਣੇ, ਸਵੇਰੇ ਨਿਊਟਲ। ਪੰਜ ਵਜੇ ਉੱਠਣਾ ਸੀ, ਪੰਜ ਵਜੇ।
ਬੰਦ ਕਰ ਵੀਡੀਓ।
ਆਏ ਨੇ ਸਾਡੇ ਲੰਗਰ 'ਚ ਤੇ ਸਬਸਕ੍ਰਾਈਬ ਭਾਜੀ, ਕੜੀ ਚੌਲ ਲੰਗਰ ਲੰਗਰ ਲੱਗਾ ਵਾ।
ਲੱਡੂ ਬਣਾ ਬਣਾ ਖਾਣੇ ਆ, ਲੱਡੂ ਬਣਾ ਬਣਾ
ਕਿਹੜੇ ਕਿਹੜੇ ਮੋਟੇ ਆਂਦੇ
ਹੱਥ ਨਾਲ ਖਾਣੇ ਆ,
ਹੱਥ ਨਾਲ ਜਾਂ ਕਰਕੇ ਨਾ।
ਲੱਡੂ ਬਣਾ ਬਣਾ।
ਤੇ ਕੁਛ ਵੀਡੀਓ ਐਂ ਕੁਛ ਕਹਿਣਾ ਚਾਹੋਗੇ ਤੁਸੀਂ ਦਰਸ਼ਕਾਂ ਨੂੰ?
ਮੈਂ ਉਹ ਕਹਿਣਾ ਚਾਹਾਂਗਾ ਕਿ ਵੀਰ ਸਾਡਾ ਬਹੁਤ ਮਿਹਨਤ ਕਰਨ ਡਿਆ ਵਾ ਤੇ ਇਹਨੂੰ ਦੱਬ ਕੇ ਚੈਨਲ ਸਬਸਕ੍ਰਾਈਬ ਕਰ ਦਿਓ, ਬੈਲ ਆਈਕਨ ਦਬਾ ਦਿਓ, ਆਲ ਨੋਟੀਫਿਕੇਸ਼ਨ ਦਬਾ ਦਿਓ। ਤੇ
ਤੁਸੀਂ ਕੋ ਕਹਿਣਾ ਚਾਹੋਗੇ?
ਲਾਈਕ, ਸਬਸਕ੍ਰਾਈਬ, ਸ਼ੇਅਰ ਕਰੋ ਸਾਡੇ ਚੈਨਲ।
ਤੇ ਇਹ ਇਹ ਚੂਪਾ ਜਿਹੜੀ ਆ, ਇਹਦੇ ਚੂਪਾ ਜੀ।
ਠੀਕ ਹੈ ਜੀ, ਹੋਰ ਕੁਛ?
ਓਕੇ, ਬਸ ਠੀਕ ਆ, ਤੁਹਾਨੂੰ ਮਿਲਦੇ ਆ ਅਗਲੇ ਨੈਕਸਟ ਪਾਰਟ ਦੇ ਵਿੱਚ। ਕਰ ਦੋ ਬੰਦ।
ਭਾਜੀ।
ਮਿੱਤਰੋ, ਗੁਰਦੁਆਰਾ ਬੌਲੀ ਸਾਹਿਬ ਵੇਖੋ ਚੈੱਕ ਹੈ ਜੇ ਬੌਲੀ ਸਾਹਿਬ ਗੁਰਦੁਆਰਾ। ਲਓ ਮਿੱਤਰੋ, ਅਸੀਂ ਪਹੁੰਚ ਗਏ ਹੁਣ ਕੇਸਗੜ੍ਹ ਸਾਹਿਬ। ਵੇਖੋ ਵੀ ਸੰਗਤ ਬਹੁਤ ਆ ਗਈ ਹੁਣ। ਹੁਣ ਵੇਖਦੇ ਆ ਵੀ ਦਰਸ਼ਨ ਹੁੰਦੇ ਗੁਰਦੁਆਰੇ ਸਾਹਿਬ ਦੇ ਅੰਦਰੋਂ ਕਿ ਨਹੀਂ।
ਸਾਹਮਣੇ ਖਲੋਤਾ ਮੈਂ ਤੈਨੂੰ ਲੱਭੀ ਜਾਂਦਾ।
ਵੇਖੋ ਜੀ, ਬਹੁਤ ਸੰਗਤ ਆਈ ਏ। ਵੇਖੋ ਹੁਣ ਮੱਥਾ ਟੇਕਿਆ ਜਾਂਦਾ ਅੰਦਰ ਕਿ ਨਹੀਂ। ਹੁਣ ਅਸੀਂ ਪਿੱਛੋਂ ਦੀ ਜਾਣ ਡਏ ਆ। ਇੱਕ ਪਿੱਛੋਂ ਦੀ ਰਾਹ ਵੀ ਹੈਗਾ ਆਹ ਵਾਲਾ। ਹਾਂ, ਖੁੱਲਾ ਇਹ ਰਾਹ ਖੁੱਲਾ। ਵੇਖੋ ਸੰਗਤ ਇੱਧਰ। ਮੈਡੀਕਲ ਕੈਂਪ ਵੀ ਹੈਗਾ ਇੱਥੇ, ਜਿਹਨੂੰ ਲੋੜ ਹੋਵੇ ਦਵਾਈਆਂ ਦੀ ਉਹ ਵੀ ਲੈ ਸਕਦਾ ਇੱਥੋਂ। ਆ ਜੀ ਮਿੱਤਰੋ ਬੂਆ ਵਾਲਾ, ਵੇਖਦੇ ਹੁਣ ਬਾਬੇ ਖੋਲਦੇ ਨਹੀਂ ਖੋਲਦੇ। ਲਓ ਜੀ, ਪਹੁੰਚ ਚੁੱਕੇ ਆਪਾਂ ਕੇਸਗੜ੍ਹ ਸਾਹਿਬ।
ਵਨ ਤ੍ਰਿਨ ਤ੍ਰਿਭੁਵਨ ਮੌਲਿਆ, ਅੰਮ੍ਰਿਤ ਫਲ ਪਾਈ। ਮਿਲ ਸਾਧੂ ਸੁਖ ਉਪਜੈ, ਲੱਥੀ ਸਭ ਛਾਈ। ਨਾਨਕ ਸਿਮਰੈ।
ਲਓ ਜੀ ਸੰਗਤੋ, ਮੱਥਾ ਆਪਾਂ ਟੇਕ ਚੁੱਕੇ ਹਾਂ। ਹੁਣ ਆਪਾਂ ਤੁਹਾਨੂੰ ਵਿਖਾਵਾਂਗੇ ਬਾਹਰ ਦਾ ਦ੍ਰਿਸ਼ ਹੋਲੇ ਮਹੱਲੇ ਦਾ। ਕਾਫੀ ਸੰਗਤ ਹੋ ਗਈ ਹੈ ਇੱਥੇ, ਬਹੁਤ ਜ਼ਿਆਦਾ ਸੰਗਤ ਆ। ਬਹੁਤ ਬਹੁਤ ਦੂਰੋਂ ਦੂਰੋਂ ਸੰਗਤ ਆ ਚੁੱਕੀ ਹੈ ਇੱਥੇ ਮੱਥਾ ਟੇਕਣ ਹੋਲੇ ਮਹੱਲੇ ਲਈ।
ਲਓ ਮਿੱਤਰੋ, ਕਿਸੇ ਦਾ ਜੁੱਤੀ ਟੁੱਟੀ ਹੋਵੇ ਜਾਂ ਬੈਗ ਦੀ ਜਿੱਪ ਟੁੱਟੀ ਹੋਵੇ, free sewa ਕਰਨ ਡੇ ਆ।
ਟੁੱਟੇ ਜੋੜੇ ਗੰਢਾਉਣ ਦੀ, ਬੈਗਾਂ ਤੇ ਪੈਂਟਾਂ ਤੇ ਜਿੱਪਾਂ ਲਵਾਉਣ ਦੀ, ਪਾਟੇ ਕੱਪੜੇ ਸਿਲਾਈ ਕਰਾਉਣ ਦੀ ਵਾਹਿਗੁਰੂ free sewa, free sewa.
ਆਪਾਂ ਪੁੱਠੇ ਕੰਮ ਕਰੀਏ।
ਗੁਰੂ ਪਿਆਰੇ, Guru ka langar ਛਕੋ ਜੀ। ਚਾਹ ਦੇ ਲੰਗਰ ਵੀ ਤਿਆਰ ਨੇ ਗੁਰੂ ਪਿਆਰੇ, ਗਰਮਾ ਗਰਮ ਚਾਹ ਛਕੋ। ਬਰਤਨ ਲੈ ਕੇ ਬੈਠਣ ਦੀ ਕਿਰਪਾਲਤਾ ਕਰੋ ਜੀ। ਸਤਿਕਾਰ ਦੇ ਨਾਲ ਚੌਂਕੜਾ।
ਲਓ ਮਿੱਤਰੋ, ਹੁਣ ਪਹੁੰਚ ਗਏ ਆਪਾਂ ਲੰਗਰ ਆਪਣੇ 'ਚ। ਸੰਗਤ ਕਾਫੀ ਘੱਟ ਆ। ਹੁਣ ਆਪਾਂ ਪੈਰ ਪੂਰ ਲੱਗੇ ਧੋਣ। ਆ ਆਪਣੀ ਆਟਾ ਗੁੰਨਣ ਵਾਲੀ ਮਸ਼ੀਨ ਆ ਤੇ ਆਹ ਲੋਹ ਆ ਫੁਲਕੇ ਪਕਾਉਣ ਵਾਲੀ, ਤੇ ਇੱਥੇ ਆਪਾਂ ਮਾਂਜੀਦੇ ਭਾਂਡੇ। ਬੈਟਰੀ ਰਹਿ ਗਈ ਜੇ ਪੰਦਰਾਂ ਪਰਸੈਂਟ ਸਾਡੀ। ਇਹ 'ਚ ਪਾਣੀ ਗਰਮ ਹੋ ਰਿਹਾ ਬਹੁਤ ਜ਼ਿਆਦਾ। ਆਹ ਕੋੜਾ ਜਿਹ 'ਚ ਆਪਣਾ ਬਾਲਣ ਆ।